ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬੰਦਗੀ ਨਾਮਾ ਦੇ ਬਾਰ੍ਹਵੇਂ ਅਧਿਆਇ ਤੇ ਇੱਕ ਗਹਿਰੀ ਨਜ਼ਰ ਮਾਰ ਰਹੇ ਹਾਂ।
ਹਾਂਜੀ।
ਇਸ ਦਾ ਜਿਹੜਾ ਮੁੱਖ ਵਿਸ਼ਾ ਹੈ, ਉਹ ਹੈ ਜੋਤ ਜੋਤ ਮਿਲ ਜਾਣਾ। ਮਤਲਬ ਕਿ ਅ, ਆਤਮਾ ਦਾ ਉਸ ਪਰਮ ਜੋਤ ਨਾਲ ਇੱਕ ਹੋ ਜਾਣਾ।
ਬਿਲਕੁਲ।
ਆਪਾਂ ਸ਼ੁਰੂ ਕਰਦੇ ਹਾਂ ਗੁਰੂ ਨਾਨਕ ਦੇਵ ਜੀ ਦੇ ਇਸ ਮਹਾਵਾਕ ਤੋਂ, ਸਭ ਮੇ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੇ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ।
ਹੂੰ, ਬਹੁਤ ਖੂਬ।
ਇਹ ਤਾਂ ਮਤਲਬ ਬੁਨਿਆਦੀ ਗੱਲ ਹੋ ਗਈ ਕਿ ਉਹ ਜੋਤ ਸਭ ਦੇ ਅੰਦਰ ਹੈ ਤੇ ਉਸੇ ਨਾਲ ਹੀ ਸਭ ਕੁਝ ਰੌਸ਼ਨ ਹੈ। ਤੇ ਅੱਜ ਆਪਣਾ ਮਕਸਦ ਵੀ ਇਹੀ ਹੈ, ਇਸ ਜੋਤ ਦੇ ਸੰਕਲਪ ਨੂੰ ਥੋੜਾ ਹੋਰ ਖੋਲ ਕੇ ਸਮਝਣਾ ਕਿ ਇਹ ਹੈ ਕੀ, ਮਹਿਸੂਸ ਕਿਵੇਂ ਹੁੰਦੀ ਹੈ ਤੇ ਇਸ ਰਾਹ ਤੇ ਚੱਲਣ ਵਾਲਿਆਂ ਲਈ ਇਹਦੀ ਕੀ ਅਹਿਮੀਅਤ ਹੈ।
ਸਹੀ ਗੱਲ ਹੈ। ਤੇ ਸਰੋਤਾਂ ਦੇ ਹਿਸਾਬ ਨਾਲ ਜਿਵੇਂ ਆਪਾਂ ਦੇਖਾਂਗੇ, ਇਹ ਸਿਰਫ ਕੋਈ, ਕਿਵੇਂ ਕਹਿੰਦੇ ਨੇ, ਖਿਆਲੀ ਗੱਲ ਨਹੀਂ ਹੈ। ਇਹ ਇੱਕ ਜਿਉਂਦਾ ਜਾਗਦਾ ਅਨੁਭਵ ਹੈ।
ਅੱਛਾ।
ਹਾਂਜੀ, ਜਿਸ ਨੂੰ ਭਗਤ ਲੋਕ ਆਪਣੇ ਅੰਦਰ ਸੱਚਮੁੱਚ ਮਹਿਸੂਸ ਕਰਦੇ ਨੇ। ਬਲਕਿ ਇਹਨੂੰ ਤਾਂ ਜੀਵਨ ਦਾ, ਪੂਰੀ ਕਾਇਨਾਤ ਦਾ ਆਧਾਰ ਹੀ ਮੰਨਿਆ ਗਿਆ ਹੈ।
ਹਾਂਜੀ, ਸਰੋਤ ਵੀ ਇਹੀ ਕਹਿੰਦੇ ਨੇ ਕਿ ਇਹ ਜੋਤ ਹਰ ਇੱਕ ਵਿੱਚ ਹੈ, ਇਸੇ ਕਰਕੇ ਸਰੀਰ ਚੱਲ ਰਿਹਾ, ਮਨ ਸੋਚ ਰਿਹਾ, ਜ਼ਿੰਦਗੀ ਚੱਲ ਰਹੀ ਹੈ। ਪਰ ਇਹ ਮਹਿਸੂਸ ਕਿਵੇਂ ਹੁੰਦੀ ਹੈ? ਕੀ ਇੱਕਦਮ ਪਤਾ ਲੱਗ ਜਾਂਦਾ ਹੈ?
ਨਹੀਂ, ਆਮ ਤੌਰ ਤੇ ਇੰਜ ਨਹੀਂ ਹੁੰਦਾ। ਸਰੋਤ ਦੱਸਦੇ ਨੇ ਕਿ ਜਿਵੇਂ-ਜਿਵੇਂ ਅ, ਭਗਤ ਦੀ ਅਵਸਥਾ ਬਣਦੀ ਹੈ, ਸ਼ੁਰੂ-ਸ਼ੁਰੂ 'ਚ ਨਾ ਇਸ ਜੋਤ ਦੀਆਂ ਛਲਕਾਂ ਮਿਲਦੀਆਂ ਨੇ।
ਛਲਕਾਂ ਕਿਵੇਂ ਦੀਆਂ?
ਕਈ ਵਾਰ ਤਾਂ ਐਂ ਲੱਗਦਾ ਹੈ ਜਿਵੇਂ ਬੈਠਿਆਂ-ਬੈਠਿਆਂ ਹੀ ਅੱਖਾਂ ਸਾਹਮਣੇ ਬਿਜਲੀ ਲਿਸ਼ਕ ਗਈ ਹੋਵੇ। ਪਰ ਕਮਾਲ ਦੀ ਗੱਲ ਇਹ ਹੈ ਕਿ ਇਸ ਚਾਨਣ 'ਚ ਤਪਸ਼, ਮਤਲਬ ਗਰਮੀ, ਬਿਲਕੁਲ ਨਹੀਂ ਹੁੰਦੀ, ਸਗੋਂ ਇੱਕ ਅਜੀਬ ਜਿਹੀ ਠੰਡਕ ਹੁੰਦੀ ਹੈ।
ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਇੰਨਾ ਤੇਜ਼ ਚਾਨਣ ਤੇ ਉਹ ਵੀ ਠੰਡਾ। ਸਰੋਤ ਇਸ ਬਾਰੇ ਕੁਝ ਹੋਰ ਦੱਸਦੇ ਨੇ ਕਿ ਕਿਉਂ ਜਾਂ ਇਸ ਠੰਡਕ ਨਾਲ ਹੋਰ ਕੀ ਹੁੰਦਾ ਹੈ?
ਦੇਖੋ, ਇਸ ਦੇ ਕਾਰਨ ਤੇ ਓਨਾ ਜ਼ੋਰ ਨਹੀਂ ਜਿੰਨਾ ਇਸ ਦੇ ਨਾਲ ਜੁੜੇ ਅਨੁਭਵ ਤੇ ਹੈ। ਉਹ ਦੱਸਦੇ ਨੇ ਕਿ ਇਸ ਠੰਡਕ ਦੇ ਨਾਲ ਇੱਕ ਅਨੋਖਾ ਅ, ਸਵਰਗੀ ਜਿਹਾ ਪਰਮ ਆਨੰਦ ਮਹਿਸੂਸ ਹੁੰਦਾ ਹੈ।
ਪਰਮ ਆਨੰਦ।
ਹਾਂਜੀ, ਤੇ ਇਹ ਜਿਹੜੀ ਭਗਤੀ ਵਾਲੀ ਮਸਤੀ ਹੁੰਦੀ ਹੈ ਨਾ, ਉਹਨੂੰ ਹੋਰ ਵਧਾ ਦਿੰਦੀ ਹੈ। ਭਾਵੇਂ ਉਹ ਲਿਸ਼ਕਾਰਾ ਚਲਾ ਵੀ ਜਾਵੇ, ਉਹ ਅੰਦਰਲਾ ਸੁੱਖ, ਉਹ ਆਨੰਦ ਬਣਿਆ ਰਹਿੰਦਾ ਹੈ।
ਸੰਭਵ ਹੈ ਜਾਂ ਇਹ ਸਫ਼ਰ ਅੱਗੇ ਵੀ ਜਾਂਦਾ ਹੈ?
ਉਹ ਯਕੀਨਨ ਅੱਗੇ ਜਾਂਦਾ ਹੈ। ਜਿਵੇਂ ਜਿਵੇਂ ਭਗਤੀ ਹੋਰ ਪੱਕਦੀ ਹੈ, ਡੂੰਘੀ ਹੁੰਦੀ ਹੈ, ਇਹ ਝਲਕਾਂ ਜ਼ਿਆਦਾ ਹੋਣ ਲੱਗ ਜਾਂਦੀਆਂ ਨੇ, ਨਿਯਮਿਤ ਹੋ ਜਾਂਦੀਆਂ ਨੇ।
ਜ਼ਿਆਦਾ ਨਿਯਮਤ।
ਹਾਂ, ਤੇ ਫਿਰ ਆਖਿਰਕਾਰ ਇੱਕ ਐਸੀ ਸਟੇਜ ਆਉਂਦੀ ਹੈ ਜਦੋਂ ਪਰਮਾਤਮਾ ਦੀ ਆਪਣੀ ਉਹ ਲਗਾਤਾਰ ਵਾਲੀ ਚਮਕਦਾਰ ਤੇਜ਼ ਜੋਤ ਪ੍ਰਗਟ ਹੋ ਜਾਂਦੀ ਹੈ। ਉਹ ਫਿਰ ਕਦੇ-ਕਦੇ ਵਾਲਾ ਲਿਸ਼ਕਾਰਾ ਨਹੀਂ ਰਹਿੰਦਾ, ਉਹ ਤਾਂ ਇੱਕ ਸਥਾਈ, ਹਰ ਵੇਲੇ ਹਾਜ਼ਰ ਰਹਿਣ ਵਾਲਾ ਪ੍ਰਕਾਸ਼ ਬਣ ਜਾਂਦਾ ਹੈ।
ਲਗਾਤਾਰ ਜੋਤ, ਵਾਹ! ਇਹਦਾ ਸੁਭਾਅ ਕਿਹੋ ਜਿਹਾ ਹੁੰਦਾ ਹੈ?
ਤੇਜ਼ ਤਾਂ ਬਹੁਤ ਜ਼ਿਆਦਾ ਦੱਸਿਆ ਗਿਆ ਹੈ।
ਐਨਾ ਕਿ ਅੱਖਾਂ ਝਪਕਣ ਨੂੰ ਵੀ ਦਿਲ ਨਾ ਕਰੇ। ਪਰ ਫਿਰ ਉਹੀ ਗੱਲ, ਤਪਸ਼ ਜ਼ਰਾ ਵੀ ਨਹੀਂ, ਸਗੋਂ ਪਰਮ ਆਨੰਦ ਦਾ ਸਮੁੰਦਰ।
ਹੂੰ
ਤੇ ਸਰੋਤਾਂ 'ਚ ਇੱਕ ਖਾਸ ਨੁਕਤਾ ਇਹ ਹੈ ਕਿ ਇਸ ਜੋਤ ਨੂੰ ਸਿਰਫ ਚਾਨਣ ਨਹੀਂ, ਸਗੋਂ ਜੀਵਨ ਦਾ ਤੱਤ, ਜੀਵਨ ਦਾ ਵੀ ਜੀਵਨ ਮੰਨਿਆ ਗਿਆ ਹੈ।
ਜੀਵਨ ਦਾ ਵੀ ਜੀਵਨ।
ਹਾਂ, ਇਸ 'ਚੋਂ ਪਿਆਰ, ਕਿਰਪਾ, ਨਿਡਰਤਾ, ਸਰਵ ਸ਼ਕਤੀ, ਇਹ ਸਭ ਗੁਣ ਫੁੱਟਦੇ ਮਹਿਸੂਸ ਹੁੰਦੇ ਨੇ। ਇਹੀ ਉਹ ਅਸਲ ਸੋਮਾ ਹੈ ਜਿੱਥੋਂ ਸਾਰੀ ਸ੍ਰਿਸ਼ਟੀ ਬਣੀ ਹੈ ਤੇ ਅਖੀਰ ਸਭ ਨੇ ਇਸੇ 'ਚ ਵਾਪਸ ਸਮਾ ਜਾਣਾ ਹੈ।
ਇਹ ਤਾਂ ਬਹੁਤ ਬਹੁਤ ਗਹਿਰੀ ਗੱਲ ਹੈ। ਕਿ ਸਰੋਤਾਂ ਵਿੱਚ ਅ, ਇਸ ਤਰ੍ਹਾਂ ਦੇ ਅਨੁਭਵਾਂ ਦੀਆਂ ਕੁਝ ਉਦਾਹਰਨਾਂ ਵੀ ਹੈਗੀਆਂ ਨੇ, ਜਿਨ੍ਹਾਂ ਤੋਂ ਥੋੜਾ ਹੋਰ ਅੰਦਾਜ਼ਾ ਲੱਗੇ?
ਹਾਂ, ਬਿਲਕੁਲ। ਨਿੱਜੀ ਅਨੁਭਵ ਤਾਂ ਜਿਵੇਂ ਇਸ ਸਿਧਾਂਤ ਨੂੰ ਜਾਨ ਪਾ ਦਿੰਦੇ ਨੇ। ਲੇਖਕ ਖੁਦ ਆਪਣੇ ਬਚਪਨ ਦਾ ਇੱਕ ਬਹੁਤ ਪਿਆਰਾ ਵਾਕਿਆ ਸਾਂਝਾ ਕਰਦੇ ਨੇ।
ਅੱਛਾ।
ਹਾਂਜੀ, ਉਹ ਇੱਕ ਵੱਡੇ ਧਾਰਮਿਕ ਸਮਾਗਮ ਵਿੱਚ ਸੀ ਜਿੱਥੇ ਸੰਤ ਅਤਰ ਸਿੰਘ ਜੀ ਆਏ ਹੋਏ ਸੀ। ਜਦੋਂ ਸੰਤ ਜੀ ਨੇ ਪੂਰੀ ਮਸਤੀ 'ਚ ਸ਼ਬਦ ਗਾਇਆ ਤੇ ਸੰਗਤ ਨੇ ਵੀ ਨਾਲ ਗਾਇਆ, ਤਾਂ ਲੇਖਕ ਭਾਵੇਂ ਉਦੋਂ ਬਹੁਤ ਛੋਟੇ ਸੀ, ਉਹਨਾਂ ਨੇ ਸਾਫ਼ ਮਹਿਸੂਸ ਕੀਤਾ ਕਿ ਜਿਵੇਂ ਇੱਕ ਜਿਉਂਦੀ ਜਾਗਦੀ ਜੋਤ ਉਹਨਾਂ ਦੀਆਂ ਅੱਖਾਂ ਸਾਹਮਣੇ ਨੱਚ ਰਹੀ ਹੋਵੇ।
ਵਾਹ, ਛੋਟੀ ਉਮਰ 'ਚ?
ਹਾਂਜੀ, ਭਾਵੇਂ ਉਹ ਉਦੋਂ ਇਹਦਾ ਮਤਲਬ ਨਹੀਂ ਸਮਝ ਸਕੇ, ਪਰ ਉਹ ਇੱਕ ਅਦਭੁਤ, ਇੱਕ ਅਜੀਬ ਜਿਹੇ ਪਰਮ ਆਨੰਦ ਨਾਲ ਭਰ ਗਏ ਸੀ।
ਇਹ ਬਚਪਨ ਦਾ ਅਨੁਭਵ ਤਾਂ ਬਹੁਤ ਖਾਸ ਹੁੰਦਾ ਹੋਵੇਗਾ, ਪਰ ਕੀ ਸਰੋਤ ਇਹ ਵੀ ਦੱਸਦੇ ਨੇ ਕਿ ਇਹੋ ਜਿਹੇ ਡੂੰਘੇ ਅਨੁਭਵ ਸਿਰਫ ਬਚਪਨ 'ਚ ਜਾਂ ਫਿਰ ਮਹਾਨ ਸੰਤਾਂ ਨੂੰ ਹੀ ਹੁੰਦੇ ਨੇ, ਜਾਂ ਇਹ ਕਿਸੇ ਲਈ ਵੀ ਸੰਭਵ ਹੈ?
ਭਾਈ ਸਾਹਿਬ ਰਣਧੀਰ ਸਿੰਘ ਜੀ ਦਾ ਵੀ ਦਿੱਤਾ ਗਿਆ ਹੈ।
ਓ ਹਾਂ, ਭਾਈ ਸਾਹਿਬ ਰਣਧੀਰ ਸਿੰਘ ਜੀ ਦਾ ਮੈਂ ਸੁਣਿਆ ਹੈ ਇਸ ਬਾਰੇ।
ਹਾਂਜੀ, ਉਹਨਾਂ ਦੀ ਸਵੈ ਜੀਵਨੀ ਵਿੱਚ ਦਰਜ ਹੈ ਤੇ ਇਹ ਇਸ ਗੱਲ ਦੀ ਮਿਸਾਲ ਹੈ ਕਿ ਕਿਵੇਂ ਇੱਕ ਅ, ਆਮ ਪਰ ਸਮਰਪਿਤ ਗ੍ਰਹਿਸਤੀ ਇਨਸਾਨ ਵੀ ਇਸ ਪਰਮ ਅਨੁਭਵ ਤੱਕ ਪਹੁੰਚ ਸਕਦਾ ਹੈ।
ਹਾਂ, ਉਹ ਅਨੁਭਵ ਬੜਾ ਪ੍ਰਭਾਵਸ਼ਾਲੀ ਦੱਸਿਆ ਜਾਂਦਾ ਹੈ। ਸਰੋਤ ਕੀ ਦੱਸਦੇ ਨੇ ਉਸ ਬਾਰੇ?
ਸਰੋਤ ਦੱਸਦੇ ਨੇ ਕਿ ਭਾਈ ਸਾਹਿਬ ਦੇ ਅੰਦਰ ਨਾ ਕਈ ਹਫ਼ਤਿਆਂ, ਮਹੀਨਿਆਂ ਤੋਂ ਰੱਬ ਨੂੰ ਮਿਲਣ ਦੀ, ਉਹਦੇ ਦਰਸ਼ਨ ਦੀ ਇੱਕ ਬਹੁਤ ਤਕੜੀ ਤਾਂਘ ਸੀ, ਇੱਕ ਅੱਗ ਸੀ ਅੰਦਰ।
ਹੂੰ
ਖਾਣਾ ਪੀਣਾ, ਦੁਨੀਆ ਦੇ ਸੁੱਖ, ਸਭ ਕੁਝ ਫਿੱਕਾ ਲੱਗ ਰਿਹਾ ਸੀ। ਬਸ ਇੱਕੋ ਲਗਨ ਸੀ, ਰੱਬ ਨੂੰ ਦੇਖਣਾ, ਉਹਦੇ ਨਾਲ ਇੱਕ ਹੋ ਜਾਣਾ। ਇੰਨੀ ਬੇਚੈਨੀ ਸੀ ਕਿ ਨੀਂਦ ਵੀ ਉੱਡ ਗਈ ਸੀ।
ਇਹ ਤਾਂਘ ਦੀ ਹਾਲਤ ਹੀ ਕਿੰਨੀ ਤਾਕਤਵਰ ਹੁੰਦੀ ਹੋਵੇਗੀ। ਫਿਰ ਅੱਗੇ ਕੀ ਹੋਇਆ?
ਇੱਕ ਦਿਨ ਉਹ ਦਫ਼ਤਰ ਤੋਂ ਆਏ, ਥੋੜਾ ਸਮਾਂ ਇੱਕ ਗੁਫਾ ਵਿੱਚ ਬਿਤਾ ਕੇ ਘਰ ਆ ਕੇ ਕਮਰਾ ਬੰਦ ਕਰ ਲਿਆ, ਪੱਕਾ ਇਰਾਦਾ ਕਰ ਲਿਆ ਕਿ ਅੱਜ ਬਸ ਰੱਬ ਨੂੰ ਪਾਉਣਾ ਹੀ ਹੈ।
ਅੱਛਾ।
ਤੇ ਫਿਰ ਜੋ ਉਹਨਾਂ ਨੇ ਮਹਿਸੂਸ ਕੀਤਾ, ਉਹ ਸੱਚਮੁੱਚ ਅ, ਸ਼ਬਦਾਂ ਤੋਂ ਪਰੇ ਹੈ। ਪਹਿਲਾਂ ਉਹਨਾਂ ਨੇ ਆਤਮਾ ਦਾ ਸੰਗੀਤ, ਜਿਹਨੂੰ ਅਨਹਦ ਨਾਦ ਕਹਿੰਦੇ ਨੇ, ਉਹ ਸੁਣਿਆ। ਫਿਰ ਇਹ ਲੱਗਿਆ ਜਿਵੇਂ ਸਰੀਰ ਦੇ ਹਰ ਮੁਸਾਮ, ਹਰ ਰੋਮ ਚੋਂ ਨਾ ਪ੍ਰਕਾਸ਼ ਦੀਆਂ ਚੰਗਿਆੜੀਆਂ ਨਿਕਲ ਰਹੀਆਂ ਹੋਣ।
ਹਰ ਰੋਮ ਚੋਂ ਪ੍ਰਕਾਸ਼, ਇਹ ਤਾਂ ਸੋਚ ਕੇ ਵੀ ਅਜੀਬ ਲੱਗਦਾ ਹੈ।
ਬਿਲਕੁਲ। ਤੇ ਇਸ ਤੋਂ ਬਾਅਦ ਉਹਨਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦੀ ਆਤਮਾ ਸਰੀਰ ਤੋਂ ਅਲੱਗ ਹੋ ਗਈ ਹੈ ਤੇ ਉਹਨਾਂ ਨੇ ਆਪਣੀ ਆਤਮਾ ਨੂੰ ਦੇਖਿਆ ਵੀ।
ਆਪਣੀ ਆਤਮਾ ਨੂੰ ਦੇਖਿਆ?
ਹਾਂਜੀ, ਇਹ ਆਪਣੇ ਆਪ 'ਚ ਇੱਕ ਬਹੁਤ ਖੁਸ਼ੀ ਵਾਲਾ ਅਨੁਭਵ ਸੀ, ਪਰ ਅਸਲ ਕਮਾਲ ਤਾਂ ਇਸ ਤੋਂ ਬਾਅਦ ਹੋਇਆ।
ਅਚਾਨਕ ਉਹਨਾਂ ਨੇ ਦੇਖਿਆ ਕਿ ਉਹ ਅੰਦਰੋਂ ਤੇ ਬਾਹਰੋਂ ਇੱਕ ਅਲੌਕਿਕ ਰੱਬੀ ਰੋਸ਼ਨੀ ਨਾਲ ਭਰ ਗਏ ਨੇ, ਪੂਰੀ ਤਰ੍ਹਾਂ।
ਉਹ ਉਸ ਹਾਲਤ ਨੂੰ ਕਿਵੇਂ ਬਿਆਨ ਕਰਦੇ ਨੇ? ਉਹਨਾਂ ਦੇ ਸ਼ਬਦ ਕੀ ਨੇ?
ਉਹ ਲਿਖਦੇ ਨੇ ਕਿ ਦਿਲ ਕੀਤਾ ਕਿ ਖੁਸ਼ੀ 'ਚ ਚੀਕਾਂ ਮਾਰਾਂ, ਐਂ ਲੱਗਿਆ ਜਿਵੇਂ ਖੁਸ਼ੀ ਨਾਲ ਫਟ ਜਾਵਾਂਗਾ। ਚਾਰੇ ਪਾਸੇ, ਉੱਪਰ ਥੱਲੇ, ਹਰ ਪਾਸੇ ਬਸ ਉਹੀ ਇਲਾਹੀ ਪ੍ਰਕਾਸ਼ ਸੀ, ਇੱਕ ਬੇਅੰਤ ਸਮੁੰਦਰ।
ਹੂੰ
ਉਹ ਹੈਰਾਨੀ ਤੇ ਪਰਮ ਆਨੰਦ 'ਚ ਡੁੱਬੇ ਹੋਏ ਸੀ। ਉਹਨਾਂ ਨੂੰ ਲੱਗਿਆ ਜਿਵੇਂ ਉਹ ਉਸ ਪ੍ਰਕਾਸ਼ ਦੇ ਬੇਅੰਤ ਸਾਗਰ ਦਾ ਇੱਕ ਹਿੱਸਾ ਨੇ, ਫੁੱਲ ਵਾਂਗ ਹਲਕਾ ਮਹਿਸੂਸ ਕਰ ਰਹੇ ਸੀ।
ਅੱਖਾਂ ਬੰਦ ਹੋਣ ਤੇ ਵੀ?
ਹਾਂ, ਅੱਖਾਂ ਬੰਦ ਸੀ, ਪਰ ਫਿਰ ਵੀ ਚਾਰੇ ਪਾਸੇ ਉਹੀ ਪ੍ਰਕਾਸ਼ ਦਿਸ ਰਿਹਾ ਸੀ। ਤੇ ਜਦੋਂ ਸਵੇਰੇ ਦਿਨ ਚੜ੍ਹਿਆ, ਉਦੋਂ ਵੀ ਉਹ ਜੋਤ ਉਵੇਂ ਹੀ ਕਾਇਮ ਸੀ। ਤੇ ਇੱਕ ਹੋਰ ਹੈਰਾਨੀ ਵਾਲੀ ਗੱਲ, ਉਦੋਂ ਨਾ ਦਸੰਬਰ ਦੀ ਬਹੁਤ ਜ਼ਿਆਦਾ ਠੰਡ ਸੀ, ਪਰ ਸਿਰਫ ਦਸਤਾਰ ਤੇ ਕਛਹਿਰੇ ਵਿੱਚ ਹੋਣ ਦੇ ਬਾਵਜੂਦ ਉਹਨਾਂ ਨੂੰ ਜ਼ਰਾ ਵੀ ਠੰਡ ਮਹਿਸੂਸ ਨਹੀਂ ਹੋਈ।
ਵਾਹ, ਇਹ ਤਾਂ ਸੱਚਮੁੱਚ ਮਤਲਬ ਰੌਂਗਟੇ ਖੜੇ ਕਰਨ ਵਾਲਾ ਅਨੁਭਵ ਹੈ। ਇਸ ਤੋਂ ਤਾਂ ਬਿਲਕੁਲ ਸਾਫ਼ ਹੋ ਜਾਂਦਾ ਹੈ ਕਿ ਇਹ ਜੋਤ ਕੋਈ ਖਿਆਲ ਨਹੀਂ, ਇਹ ਇੱਕ ਜਿਉਂਦੀ ਜਾਗਦੀ ਸਰੀਰਕ ਤੇ ਆਤਮਿਕ ਦੋਵਾਂ ਪੱਧਰਾਂ ਤੇ ਮਹਿਸੂਸ ਹੋਣ ਵਾਲੀ ਸੱਚਾਈ ਹੈ। ਭਾਈ ਸਾਹਿਬ ਨੇ ਸ਼ਾਇਦ ਲੋਕਾਂ ਦੀ ਪ੍ਰਤੀਕਿਰਿਆ ਦਾ ਵੀ ਜ਼ਿਕਰ ਕੀਤਾ ਸੀ, ਹੈ ਨਾ?
ਹਾਂ ਹਾਂ ਕੀਤਾ ਸੀ। ਉਹਨਾਂ ਨੇ ਲਿਖਿਆ ਕਿ ਜਦੋਂ ਉਹ ਬਾਅਦ 'ਚ ਬਾਹਰ ਗਏ ਤਾਂ ਲੋਕ ਉਹਨਾਂ ਦੇ ਚਿਹਰੇ ਵੱਲ, ਖਾਸ ਕਰਕੇ ਅੱਖਾਂ ਵੱਲ ਖਿੱਚੇ ਜਾਂਦੇ ਸੀ ਤੇ ਆਪਸ 'ਚ ਕਹਿੰਦੇ ਸੀ, ਕਿੰਨੀਆਂ ਸੋਹਣੀਆਂ ਅੱਖਾਂ ਨੇ।
ਅੱਛਾ।
ਹਾਂਜੀ, ਤੇ ਨਾਲ ਹੀ ਉਹਨਾਂ ਨੂੰ ਅੰਦਰ ਬਾਹਰ ਹਰ ਪਾਸੇ ਉਹ ਅਨਹਦ ਸੰਗੀਤ, ਉਹ ਅਕਹਿ ਧੁਨੀ ਲਗਾਤਾਰ ਸੁਣਾਈ ਦੇ ਰਹੀ ਸੀ। ਇਹ ਅਨੁਭਵ ਸਿਰਫ ਇੱਕ ਪਲ ਦਾ ਨਹੀਂ ਸੀ, ਇਸਨੇ ਤਾਂ ਜਿਵੇਂ ਉਹਨਾਂ ਦੀ ਪੂਰੀ ਹੋਂਦ ਨੂੰ ਹੀ ਬਦਲ ਕੇ ਰੱਖ ਦਿੱਤਾ ਸੀ।
ਇਹਨਾਂ ਅਨੁਭਵਾਂ ਨੂੰ ਸੁਣ ਕੇ ਫਿਰ ਸਵਾਲ ਇਹ ਉੱਠਦਾ ਹੈ ਕਿ ਜਦੋਂ ਕੋਈ ਭਗਤ ਇਸ ਜੋਤ ਨਾਲ ਇਸ ਤਰ੍ਹਾਂ ਜੁੜ ਜਾਂਦਾ ਹੈ, ਇਹਨੂੰ ਮਹਿਸੂਸ ਕਰ ਲੈਂਦਾ ਹੈ, ਤਾਂ ਉਹਦੀ ਜ਼ਿੰਦਗੀ ਤੇ ਕੀ ਅਸਰ ਪੈਂਦਾ ਹੈ?
ਦੇਖੋ, ਜਦੋਂ ਭਗਤ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਇਹ ਜਿਉਂਦੀ ਜਾਗਦੀ ਜੋਤ ਤੇ ਉਹ ਆਪ ਆਪਸ ਵਿੱਚ ਜੁੜੇ ਹੋਏ ਨੇ ਅਟੁੱਟ ਤੌਰ ਤੇ, ਤਾਂ ਉਹਨੂੰ ਇੱਕ ਅਜੀਬ, ਸ਼ਬਦਾਂ 'ਚ ਨਾ ਬਿਆਨ ਹੋਣ ਵਾਲੀ ਸ਼ਾਂਤੀ ਮਿਲਦੀ ਹੈ, ਇੱਕ ਆਰਾਮ।
ਹੂੰ
ਉਹਨੂੰ ਜ਼ਿੰਦਗੀ ਦੇ ਅਸਲ ਸੋਮੇ ਦਾ ਪਤਾ ਲੱਗ ਜਾਂਦਾ ਹੈ ਤੇ ਉਹਦਾ ਉਸ ਸੋਮੇ ਨਾਲ ਕੀ ਰਿਸ਼ਤਾ ਹੈ, ਇਹ ਸਮਝ ਆ ਜਾਂਦਾ ਹੈ। ਉਹਨੂੰ ਪਤਾ ਲੱਗ ਜਾਂਦਾ ਹੈ ਕਿ ਮੈਂ ਇਸ ਜੋਤ ਦਾ ਹਿੱਸਾ ਹਾਂ ਤੇ ਇਹ ਜੋਤ ਮੇਰਾ ਹਿੱਸਾ ਹੈ।
ਤੇ ਜੋਤ ਜੋਤ ਮਿਲ ਜਾਣਾ ਦਾ ਫਿਰ ਅਸਲ ਮਤਲਬ ਕੀ ਹੋਇਆ? ਕੀ ਇਹ ਸਿਰਫ ਸਰੀਰ ਛੱਡਣ ਤੋਂ ਬਾਅਦ ਹੀ ਹੁੰਦਾ ਹੈ?
ਸਰੋਤਾਂ ਮੁਤਾਬਿਕ ਐਸੀ ਗਿਆਨ ਵਾਲੀ ਰੂਹ ਜਾਣਦੀ ਹੁੰਦੀ ਹੈ ਕਿ ਜਦੋਂ ਸਰੀਰ ਛੱਡਾਂਗੀ ਤਾਂ ਮੇਰੀ ਆਤਮਾ ਉਸੇ ਤਰ੍ਹਾਂ ਉਸ ਪਰਮ ਜੋਤ ਵਿੱਚ ਵਾਪਸ ਮਿਲ ਜਾਵੇਗੀ, ਜਿਵੇਂ ਸੂਰਜ ਦੀ ਕਿਰਨ ਸੂਰਜ ਵਿੱਚ ਸਮਾ ਜਾਂਦੀ ਹੈ। ਪਰ ਗੱਲ ਇਸ ਤੋਂ ਵੀ ਅੱਗੇ ਹੈ।
ਅੱਗੇ?
ਹਾਂ, ਇਹ ਮਿਲਾਪ, ਇਹ ਏਕਤਾ ਇਸੇ ਜੀਵਨ ਵਿੱਚ ਸਰੀਰ ਵਿੱਚ ਰਹਿੰਦਿਆਂ ਵੀ ਮਹਿਸੂਸ ਕੀਤੀ ਜਾ ਸਕਦੀ ਹੈ। ਜਿਵੇਂ ਭਾਈ ਰਣਧੀਰ ਸਿੰਘ ਜੀ ਦੇ ਅਨੁਭਵ 'ਚ ਹੋਇਆ, ਉਹ ਉਸ ਪ੍ਰਕਾਸ਼ ਦੇ ਸਮੁੰਦਰ ਦਾ ਹਿੱਸਾ ਬਣ ਗਏ ਸੀ। ਇਸ ਲਈ ਐਸੇ ਇਨਸਾਨ ਲਈ ਮੌਤ ਕੋਈ ਡਰਾਉਣੀ ਚੀਜ਼ ਨਹੀਂ ਰਹਿ ਜਾਂਦੀ।
ਅੱਛਾ।
ਉਹ ਇਹਨੂੰ ਇੱਕ ਤਰ੍ਹਾਂ ਨਾਲ ਸਦੀਵੀ ਜੀਵਨ ਵੱਲ ਆਪਣੇ ਅਸਲੀ ਘਰ ਵਾਪਸ ਜਾਣ ਦਾ ਇੱਕ ਕਦਮ ਸਮਝਦਾ ਹੈ।
ਐਸੀਆਂ ਰੂਹਾਂ ਜੀਵਨ ਮੁਕਤ ਹੋ ਕੇ ਜਿਉਂਦੀਆਂ ਨੇ, ਮਤਲਬ ਜਿਉਂਦੇ ਜੀ ਹੀ ਮੁਕਤ।
ਜੀਵਨ ਮੁਕਤ।
ਹਾਂਜੀ, ਤੇ ਫਿਰ ਉਹ ਆਪਣਾ ਜੀਵਨ ਦੂਜਿਆਂ ਦੀ ਸੇਵਾ ਚ ਲਾਉਂਦੀਆਂ ਨੇ। ਕੋਸ਼ਿਸ਼ ਕਰਦੀਆਂ ਨੇ ਕਿ ਜਿਨ੍ਹਾਂ ਲੋਕਾਂ ਅੰਦਰ ਇਹ ਜੋਤ ਮੱਧਮ ਪੈ ਗਈ ਹੈ, ਉਹਨਾਂ 'ਚ ਵੀ ਇਹਨੂੰ ਜਗਾਇਆ ਜਾਵੇ, ਜਿਵੇਂ ਇੱਕ ਦੀਵੇ ਤੋਂ ਹੋਰ ਕਈ ਦੀਵੇ ਜਗ ਪੈਂਦੇ ਨੇ।
ਇਹ ਬਹੁਤ ਉਮੀਦ ਵਾਲੀ ਗੱਲ ਹੈ। ਅਸੀਂ ਹੁਣ ਤੱਕ ਜੋਤ ਦੇ ਅਨੁਭਵ ਦੀ ਗੱਲ ਕੀਤੀ, ਕੀ ਸਰੋਤ ਪ੍ਰਮਾਤਮਾ ਦੇ ਸਰੂਪ ਬਾਰੇ ਵੀ ਕੁਝ ਦੱਸਦੇ ਨੇ ਇਸ ਜੋਤ ਦੇ ਹਵਾਲੇ ਨਾਲ?
ਹਾਂ, ਬਿਲਕੁਲ, ਸਰੋਤ ਇਸ ਪਾਸੇ ਵੀ ਰੋਸ਼ਨੀ ਪਾਉਂਦੇ ਨੇ। ਇਹ ਜੋਤ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਇਹ ਇੱਕ ਤਰ੍ਹਾਂ ਨਾਲ ਰੱਬ ਦੇ ਉਸ ਰੂਪ ਨੂੰ ਦਰਸਾਉਂਦੀ ਏ ਜਿਹੜਾ ਪ੍ਰਗਟ ਹੈ, ਜਿਹੜਾ ਸ੍ਰਿਸ਼ਟੀ ਵਿੱਚ ਕੰਮ ਕਰ ਰਿਹਾ ਹੈ।
ਅੱਛਾ।
ਇਹਨੂੰ ਸਰਗੁਣ ਜਾਂ ਈਸ਼ਵਰ ਕਿਹਾ ਜਾਂਦਾ ਹੈ। ਉਹ ਤਾਕਤ ਜਿਹੜੀ ਦੁਨੀਆ ਬਣਾਉਂਦੀ ਏ, ਪਾਲਦੀ ਏ ਤੇ ਖਤਮ ਕਰਦੀ ਏ। ਪਰ ਨਾਲ ਹੀ ਸਰੋਤ ਇਹ ਵੀ ਸਾਫ਼ ਕਰਦੇ ਨੇ ਕਿ ਰੱਬ ਇਸ ਪ੍ਰਗਟ ਰੂਪ ਤੋਂ ਵੀ ਪਰੇ ਹੈ।
ਪਰੇ ਕਿਵੇਂ?
ਰੱਬ ਦਾ ਇੱਕ ਹੋਰ ਪੱਖ ਹੈ ਜਿਹੜਾ ਨਿਰਗੁਣ ਹੈ, ਨਿਰੰਕਾਰ ਹੈ, ਮਤਲਬ ਗੁਣਾਂ ਤੋਂ ਬਿਨਾਂ, ਆਕਾਰ ਤੋਂ ਬਿਨਾਂ, ਰੂਪ ਰੰਗ ਤੋਂ ਪਰੇ। ਇਹ ਉਹ ਪਾਰ ਦੀ ਸੱਚਾਈ ਏ ਜਿਹਨੂੰ ਸਾਡੀ ਸੋਚ ਜਾਂ ਸਾਡੀ ਭਾਸ਼ਾ ਪੂਰੀ ਤਰ੍ਹਾਂ ਫੜ ਨਹੀਂ ਸਕਦੀ।
ਹੂੰ, ਸਮਝ ਤੋਂ ਪਰੇ।
ਹਾਂਜੀ।
ਤਾਂ ਫਿਰ ਅੰਤਿਮ ਮੰਜ਼ਿਲ ਕੀ ਹੋਈ ਅਧਿਆਤਮਿਕ ਤੌਰ ਤੇ? ਕੀ ਉਹ ਸਰਗੁਣ ਜੋਤ ਦਾ ਅਨੁਭਵ ਹੈ ਜਾਂ ਉਸ ਨਿਰਗੁਣ ਪਰੇ ਵਾਲੇ ਸੱਚ ਵਿੱਚ ਮਿਲ ਜਾਣਾ?
ਸਰੋਤ ਦੱਸਦੇ ਨੇ ਕਿ ਜਿਹੜੀ ਆਖਰੀ ਅਧਿਆਤਮਿਕ ਅਵਸਥਾ ਹੈ, ਉਹਦੇ ਵਿੱਚ ਭਗਤ ਉਸ ਪਰੇ ਵਾਲੇ ਨਿਰਗੁਣ ਰੱਬ ਨੂੰ ਅਨੁਭਵ ਕਰਦਾ ਹੈ ਤੇ ਹੌਲੀ-ਹੌਲੀ ਉਹਦੇ ਵਿੱਚ ਪੂਰੀ ਤਰ੍ਹਾਂ ਇੱਕਮਿਕ ਹੋ ਜਾਂਦਾ ਹੈ। ਇਹ ਅਵਸਥਾ ਸਤ ਚਿਤ ਆਨੰਦ ਸਰੂਪ ਦੀ ਹੈ।
ਸੱਚਿਤ ਆਨੰਦ, ਇਹਦਾ ਕੀ ਮਤਲਬ ਹੈ ਜੀ?
ਸਤ ਦਾ ਮਤਲਬ ਹੈ ਸਦੀਵੀ ਸੱਚ, ਚਿਤ ਯਾਨੀ ਸ਼ੁੱਧ ਚੇਤਨਾ ਤੇ ਆਨੰਦ ਯਾਨੀ ਪਰਮ ਆਨੰਦ ਜਾਂ ਬਲਿਸ। ਇਹ ਉਸ ਪਰਮ ਸੱਚ ਦੇ ਤਿੰਨ ਮੁੱਖ ਗੁਣ ਕਹੇ ਜਾਂਦੇ ਨੇ।
ਅੱਛਾ।
ਗੁਰੂ ਅਰਜਨ ਦੇਵ ਜੀ ਇਸ ਏਕਤਾ ਨੂੰ ਬੜੇ ਸੋਹਣੇ ਸ਼ਬਦਾਂ 'ਚ ਦੱਸਦੇ ਨੇ: ਸਰਗੁਣ, ਨਿਰਗੁਣ, ਨਿਰੰਕਾਰ, ਸੁਨ Samadhi ਆਪ। ਆਪਨ ਕੀਆ ਨਾਨਕਾ ਆਪੇ ਹੀ ਫਿਰ Jap.
ਵਾਹ।
ਭਾਵ ਉਹ ਰੱਬ ਆਪ ਹੀ ਸਰਗੁਣ ਰੂਪ 'ਚ ਹੈ, ਆਪ ਹੀ ਨਿਰਗੁਣ ਨਿਰੰਕਾਰ ਹੈ ਤੇ ਆਪ ਹੀ ਸੁਨ Samadhi ਯਾਨੀ ਪੂਰੀ ਸ਼ਾਂਤੀ ਤੇ ਟਿਕਾ ਦੀ ਹਾਲਤ 'ਚ ਹੈ। ਉਹਨੇ ਆਪ ਹੀ ਇਹ ਸਾਰੀ ਖੇਡ ਬਣਾਈ ਹੈ ਤੇ ਆਪ ਹੀ ਇਹਦੇ ਵਿੱਚ ਰਮਿਆ ਹੋਇਆ ਹੈ।
ਇਸੇ ਨਾਲ ਜੁੜੀ ਇੱਕ ਹੋਰ ਗੱਲ ਮੁਕਤੀ ਬਾਰੇ, ਯਾਨੀ ਸੈਲਵੇਸ਼ਨ ਬਾਰੇ ਵੀ ਨਾ ਕਈ ਵਾਰ ਵੱਖ-ਵੱਖ ਵਿਚਾਰ ਸੁਣਨ ਨੂੰ ਮਿਲਦੇ ਨੇ। ਕੀ ਸਰੋਤ ਇਸ ਬਾਰੇ ਕੁਝ ਕਹਿੰਦੇ ਨੇ?
ਹਾਂ, ਬਿਲਕੁਲ। ਸਰੋਤ ਮੁਕਤੀ ਬਾਰੇ ਦੋ ਮੁੱਖ ਵਿਚਾਰਾਂ ਦਾ ਜ਼ਿਕਰ ਕਰਦੇ ਨੇ ਤੇ ਇਹਨਾਂ ਨੂੰ ਸਮਝਣਾ ਵੀ ਕਾਫੀ ਦਿਲਚਸਪ ਹੈ।
ਕੀ ਵਿਚਾਰ ਨੇ ਜੀ ਉਹ?
ਇੱਕ ਵਿਚਾਰ ਤਾਂ ਇਹ ਹੈ ਕਿ ਮੁਕਤੀ ਦਾ ਮਤਲਬ ਹੈ ਚੇਤਨਾ ਦਾ ਪੂਰੀ ਤਰ੍ਹਾਂ ਖਤਮ ਹੋ ਜਾਣਾ, ਸੁੰਨ ਹੋ ਜਾਣਾ, ਜਿੱਥੇ ਆਪਣੀ ਵੱਖਰੀ ਸੁਰਤ, ਆਪਣੀ ਪਹਿਚਾਨ ਬਾਕੀ ਨਹੀਂ ਰਹਿੰਦੀ।
ਅੱਛਾ, ਤੇ ਦੂਜਾ?
ਦੂਜਾ ਵਿਚਾਰ ਇਸ ਤੋਂ ਬਿਲਕੁਲ ਉਲਟ ਹੈ। ਉਹ ਕਹਿੰਦਾ ਹੈ ਕਿ ਮੁਕਤੀ ਚੇਤਨਾ ਦੇ ਖਤਮ ਹੋਣ ਦੀ ਨਹੀਂ, ਸਗੋਂ ਉਹਦੇ ਬੇਅੰਤ ਤੌਰ ਤੇ ਫੈਲ ਜਾਣ ਦੀ, ਬਹੁਤ ਜ਼ਿਆਦਾ ਵਿਸ਼ਾਲ ਹੋ ਜਾਣ ਦੀ ਅਵਸਥਾ ਹੈ।
ਇਹ ਤਾਂ ਬਿਲਕੁਲ ਹੀ ਇੱਕ ਦੂਜੇ ਦੇ ਉਲਟ ਲੱਗਦੇ ਨੇ, ਚੇਤਨਾ ਦਾ ਖਾਤਮਾ ਜਾਂ ਚੇਤਨਾ ਦਾ ਬੇਅੰਤ ਫੈਲਾਅ। ਸਰੋਤ ਇਹਨਾਂ ਚੋਂ ਕਿਸੇ ਇੱਕ ਨੂੰ ਸਹੀ ਮੰਨਦਾ ਹੈ?
ਸਰੋਤ ਕਹਿੰਦਾ ਹੈ ਕਿ ਜਿਹੜਾ ਪੂਰਾ ਭਗਤ ਹੈ, ਜਿਹਨੇ ਉਸ ਪਰਮ ਸੱਚ ਨੂੰ ਜਾਣ ਲਿਆ ਹੈ, ਉਹ ਇਹਨਾਂ ਦੋਹਾਂ ਪੱਖਾਂ ਨੂੰ ਸਮਝਦਾ ਹੈ। ਉਹ ਦੋਹਾਂ ਦੇ ਅੰਦਰ ਦੀ ਸੱਚਾਈ ਨੂੰ ਜਾਣਦਾ ਹੈ।
ਹੂੰ
ਸ਼ਾਇਦ ਇਹ ਦੋਵੇਂ ਵਿਚਾਰ ਉਸੇ ਇੱਕ ਅੰਤਮ ਹਕੀਕਤ ਨੂੰ ਬਿਆਨ ਕਰਨ ਦੀਆਂ ਕੋਸ਼ਿਸ਼ਾਂ ਨੇ ਜਿਹੜੀ ਸਾਡੀ ਭਾਸ਼ਾ ਦੀ ਪਕੜ ਤੋਂ ਬਾਹਰ ਹੈ। ਸ਼ਾਇਦ ਇਸੇ ਲਈ ਅਲੱਗ-ਅਲੱਗ ਲੱਗਦੇ ਨੇ।
ਠੀਕ ਹੈ। ਆਓ ਫਿਰ ਇਸ ਸਾਰੀ ਗੱਲਬਾਤ ਤੇ ਜਿਹੜੇ ਮੁੱਖ ਨੁਕਤੇ ਨੇ, ਉਹਨਾਂ ਨੂੰ ਇੱਕ ਵਾਰ ਦੁਹਰਾ ਲਈਏ। ਸਭ ਤੋਂ ਪਹਿਲਾਂ ਤਾਂ ਅਸੀਂ ਦੇਖਿਆ ਕਿ ਰੱਬੀ ਜੋਤ ਹਰ ਇੱਕ ਦੇ ਅੰਦਰ ਮੌਜੂਦ ਹੈ, ਭਾਵੇਂ ਸਾਨੂੰ ਉਹਦਾ ਅਹਿਸਾਸ ਹੋਵੇ ਜਾਂ ਨਾ।
ਹਾਂਜੀ, ਬਿਲਕੁਲ। ਤੇ ਭਗਤੀ ਦੇ ਰਾਹ ਤੇ ਚੱਲ ਕੇ ਇਸ ਜੋਤ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਪਹਿਲਾਂ ਠੰਡਕ ਤੇ ਆਨੰਦ ਦੇਣ ਵਾਲੀਆਂ ਝਲਕਾਂ ਵਾਂਗ ਤੇ ਫਿਰ ਇੱਕ ਲਗਾਤਾਰ ਚਮਕਦਾਰ ਪਰਮ ਆਨੰਦ ਵਾਲੀ ਜੋਤ ਦੇ ਰੂਪ 'ਚ।
ਫਿਰ ਅਸੀਂ ਭਾਈ ਸਾਹਿਬ ਰਣਧੀਰ ਸਿੰਘ ਜੀ ਦੇ ਬਹੁਤ ਗਹਿਰੇ ਨਿੱਜੀ ਅਨੁਭਵ ਦੀ ਗੱਲ ਕੀਤੀ, ਜਿਸ ਤੋਂ ਪਤਾ ਲੱਗਦਾ ਹੈ ਕਿ ਕਿਵੇਂ ਡੂੰਘੀ ਤਾਂਘ, ਡੂੰਘੀ ਲਗਨ ਆਤਮਾ ਨੂੰ ਸਰੀਰ ਤੋਂ ਵੱਖ ਹੋਣ ਤੇ ਉਸ ਰੱਬੀ ਪ੍ਰਕਾਸ਼ ਦੇ ਸਮੁੰਦਰ ਵਿੱਚ ਇੱਕ ਮਿੱਕ ਹੋਣ ਦੇ ਅਨੁਭਵ ਤੱਕ ਲੈ ਜਾ ਸਕਦੀ ਹੈ।
ਤੇ ਇਸੇ ਨਾਲ ਜੁੜੀ ਅਗਲੀ ਗੱਲ ਇਹ ਸੀ ਕਿ ਆਤਮਾ ਦਾ ਪਰਮਾਤਮਾ ਵਿੱਚ ਮਿਲ ਜਾਣਾ, ਯਾਨੀ ਜੋਤ ਜੋਤ ਮਿਲ ਜਾਣਾ, ਸਿਰਫ ਮਰਨ ਤੋਂ ਬਾਅਦ ਨਹੀਂ, ਸਗੋਂ ਇਸੇ ਜੀਵਨ ਵਿੱਚ ਵੀ ਸੰਭਵ ਹੈ। ਤੇ ਇਹ ਅਨੁਭਵ ਮੌਤ ਦੇ ਡਰ ਨੂੰ ਖਤਮ ਕਰਕੇ ਜੀਵਨ ਮੁਕਤੀ ਦਿੰਦਾ ਹੈ।
ਬਿਲਕੁਲ। ਤੇ ਅਖੀਰ ਵਿੱਚ ਅਸੀਂ ਰੱਬ ਦੇ ਦੋਵਾਂ ਪੱਖਾਂ, ਸਰਗੁਣ ਜੋਤ ਦੇ ਰੂਪ 'ਚ ਪ੍ਰਗਟ ਤੇ ਨਿਰਗੁਣ ਪਰੇ ਸੱਚਿਤ ਆਨੰਦ ਸਰੂਪ, ਤੇ ਨਾਲ ਹੀ ਮੁਕਤੀ ਬਾਰੇ ਦੋ ਵੱਖ-ਵੱਖ ਵਿਚਾਰਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕੀਤੀ। ਤਾਂ ਫਿਰ ਇਸ ਸਾਰੀ ਜਾਣਕਾਰੀ ਦਾ ਅ, ਆਮ ਇਨਸਾਨ ਲਈ ਕੀ ਮਤਲਬ ਹੈ? ਮੇਰੇ ਖਿਆਲ 'ਚ ਇਹ ਗਿਆਨ ਸਭ ਤੋਂ ਪਹਿਲਾਂ ਤਾਂ ਹਰ ਇੱਕ ਨੂੰ ਆਪਣੇ ਅੰਦਰ ਛੁਪੀ ਹੋਈ ਉਸ ਰੱਬੀ ਜੋਤ ਦੀ ਸੰਭਾਵਨਾ ਬਾਰੇ ਸੋਚਣ ਲਈ ਪ੍ਰੇਰਿਤ ਕਰਦਾ ਹੈ।
ਹਾਂਜੀ।
ਇਹ ਅਧਿਆਤਮਕ ਸਫ਼ਰ ਦੀ ਡੂੰਘਾਈ ਤੇ ਉਹਦੇ ਅਨੁਭਵਾਂ ਦੀ ਵੰਨ-ਸੁਵੰਨਤਾ ਦਾ ਅਹਿਸਾਸ ਕਰਾਉਂਦਾ ਹੈ।
ਬਿਲਕੁਲ, ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਜ਼ਿੰਦਗੀ ਦਾ ਅਸਲ ਮਕਸਦ ਸ਼ਾਇਦ ਸਿਰਫ ਬਾਹਰ ਦੀ ਦੁਨੀਆ 'ਚ ਚੀਜ਼ਾਂ ਹਾਸਲ ਕਰਨਾ ਹੀ ਨਹੀਂ, ਸਗੋਂ ਆਪਣੇ ਅੰਦਰ ਝਾਤੀ ਮਾਰਨਾ ਤੇ ਉਸ ਪਰਮ ਸੱਚ ਨਾਲ ਜੁੜਨਾ ਵੀ ਹੋ ਸਕਦਾ ਹੈ। ਇਹ ਇੱਕ ਵੱਖਰੀ ਕਿਸਮ ਦੀ ਅਮੀਰੀ ਹੈ, ਅੰਦਰੂਨੀ ਅਮੀਰੀ। ਤੇ ਇੱਥੇ ਇੱਕ ਸਵਾਲ ਹੋਰ ਵੀ ਉੱਠਦਾ ਹੈ ਜਿਸ ਤੇ ਹੋਰ ਸੋਚਿਆ ਜਾ ਸਕਦਾ ਹੈ।
ਹਾਂਜੀ।
ਜਿਹੜੇ ਦੋ ਵੱਖਰੇ ਵਿਚਾਰਾਂ ਦੀ ਆਪਾਂ ਗੱਲ ਕੀਤੀ ਮੁਕਤੀ ਬਾਰੇ, ਚੇਤਨਾ ਦਾ ਖਤਮ ਹੋ ਜਾਣਾ ਤੇ ਚੇਤਨਾ ਦਾ ਬੇਅੰਤ ਫੈਲ ਜਾਣਾ, ਕੀ ਇਹ ਹੋ ਸਕਦਾ ਹੈ ਕਿ ਇਹ ਅਸਲ ਵਿੱਚ ਇੱਕੋ ਹੀ ਪਰਮ ਅਨੁਭਵ ਦੇ ਦੋ ਵੱਖਰੇ ਪਹਿਲੂ ਹੋਣ?
ਅੱਛਾ।
ਹਾਂ, ਸ਼ਾਇਦ ਸਾਡੀ ਭਾਸ਼ਾ, ਸਾਡੀ ਸਮਝ ਦੀਆਂ ਹੱਦਾਂ ਕਰਕੇ ਸਾਨੂੰ ਉਹ ਇੱਕੋ ਸੱਚਾਈ ਦੋ ਅਲੱਗ-ਅਲੱਗ ਤਰੀਕਿਆਂ ਨਾਲ ਦਿਸਦੀ ਹੋਵੇ। ਇਸ ਬਾਰੇ ਹੋਰ ਵਿਚਾਰ ਕਰਨ ਦੀ ਲੋੜ ਹੈ ਸ਼ਾਇਦ।
ਬਹੁਤ ਖੂਬ, ਬਹੁਤ ਵਧੀਆ ਨੁਕਤਾ ਹੈ ਸੋਚਣ ਲਈ। ਇਸ ਗਹਿਰੀ ਵਿਚਾਰ ਚਰਚਾ ਵਿੱਚ ਸ਼ਾਮਿਲ ਹੋਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਉਮੀਦ ਹੈ ਕਿ ਬੰਦਗੀ ਨਾਮਾ ਦੇ ਇਸ ਅਧਿਆਇ ਤੋਂ ਨਿਕਲੇ ਇਹ ਵਿਚਾਰ ਸਾਰੇ ਸੁਣਨ ਵਾਲਿਆਂ ਲਈ ਲਾਭਦਾਇਕ ਤੇ prerna ਦੇਣ ਵਾਲੇ ਸਾਬਤ ਹੋਣਗੇ।